ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਈਵੀਐਮ ਅਤੇ ਵੀਵੀਪੈਟ ਨੂੰ ਲੈ ਕੇ, ਐਸਸੀ ਦੇ ਵੱਲੋਂ ਦਿੱਤੀਆਂ ਗਈਆਂ ਡਾਇਰੈਕਸ਼ਨਾਂ ਨੂੰ ਲੈ ਕੇ ਤੇ ਨਾਲ ਹੀ 15 ਦਿਨਾਂ ਦੇ ਵਿੱਚ 40 ਥਾਵਾਂ ਤੇ ਭਾਜਪਾ ਆਗੂਆਂ ਦਾ ਵਿਰੋਧ ਹੁੰਦਾ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਐਸਸੀ ਦੇ ਵੱਲੋਂ ਯਾਨੀ ਕਿ Supreme Court ਦੇ ਵੱਲੋਂ ਡਾਇਰੈਕਸ਼ਨਾਂ ਜਾਰੀ ਹੁੰਦੀਆਂ ਨੇ, ਦੋ ਡਾਇਰੈਕਸ਼ਨਾਂ ਆਈਆਂ ਨੇ ਤੇ ਈਵੀਐਮ ਮਸ਼ੀਨਾਂ ਨੂੰ ਲੈ ਕੇ ਤੇ ਵੀਵੀਪੈਟ ਮਸ਼ੀਨਾਂ ਨੂੰ ਲੈ ਕੇ ਇਹ ਜਾਰੀ ਕੀਤੀ ਗਈ ਹੈ ਡਾਇਰੈਕਸ਼ਨ, ਤੇ ਕੀ ਕੀ ਗੱਲਾਂ ਇਹਦੇ ਵਿੱਚ ਕਹੀਆਂ ਗਈਆਂ ਨੇ ਤੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਜਿਹੜੀਆਂ ਦੋ ਡਾਇਰੈਕਸ਼ਨਸ ਆਈਆਂ ਨੇ, ਬੜੀਆਂ ਵੱਡੀਆਂ ਡਾਇਰੈਕਸ਼ਨਸ ਆਈਆਂ ਨੇ ਈਵੀਐਮ ਮਸ਼ੀਨਾਂ ਦੇ ਨਾਲ ਜਿਹੜਾ ਵੀਵੀਪੈਟ ਹੁੰਦਾ ਹੈ, ਜਿਹਦਾ ਫੁੱਲ ਫਾਰਮ ਹੁੰਦੀ ਹੈ Voter Verifiable Paper Audit Trail, VVPAT, ਉਸ ਨੂੰ ਲੈ ਕੇ ਕੀ ਗਾਈਡਲਾਈਨਸ ਆਈਆਂ ਨੇ, ਕੀ ਕਿਹਾ ਹੈ ਔਰ ਕਿਹੜੀਆਂ ਪਟੀਸ਼ਨਸ ਜਿਹੜੀਆਂ ਨੇ Supreme Court ਵੱਲੋਂ ਉਹਨਾਂ ਨੂੰ ਰੱਦ ਕੀਤਾ ਗਿਆ ਹੈ। ਦੇਖੋ, ਅਕਸਰ ਅਸੀਂ ਸੁਣਦੇ ਆ ਰਹੇ ਹਾਂ, ਮਾਮਲਾ ਜਿਹੜਾ ਈਵੀਐਮ, ਇਲੈਕਟ੍ਰੋਨਿਕ VOTING machine ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੇ ਲੋਕਾਂ ਵੱਲੋਂ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਸੀ ਕਿ ਇਹਦੇ 'ਚ ਗੜਬੜੀ ਹੋ ਸਕਦੀ ਹੈ ਔਰ Supreme Court ਦੇ ਵਿੱਚ ਵੀ ਕੁਝ ਪਟੀਸ਼ਨਰਸ ਨੇ ਇਹ ਪਟੀਸ਼ਨਸ ਪਾਈਆਂ ਸੀਗੀਆਂ ਕਿ ਈਵੀਐਮ ਦੇ ਉੱਤੇ ਸ਼ੱਕ ਹੈ। ਔਰ ਕਈਆਂ ਦਾ ਕਹਿਣਾ ਸੀਗਾ, ਕਈ ਪਟੀਸ਼ਨਰਸ ਦਾ ਇਹ ਕਹਿਣਾ ਸੀਗਾ ਕਿ ਬੈਲਟ ਪੇਪਰ ਵਾਲਾ ਜਿਹੜਾ ਸਿਸਟਮ ਹੈ, ਕਾਗਜ਼ ਦੇ ਉੱਤੇ ਤੁਸੀਂ ਪਹਿਲਾਂ ਦੇਖਿਆ ਹੋਣਾ ਕਿ ਮੋਹਰ ਲੱਗਦੀ ਹੁੰਦੀ ਸੀ ਪਹਿਲਾਂ, ਪਹਿਲੇ ਸਮੇਂ ਦੇ ਵਿੱਚ, ਕਾਫੀ ਲੰਮੇ ਸਮੇਂ ਪਹਿਲਾਂ ਮੋਹਰ ਲੱਗਦੀ ਹੁੰਦੀ ਸੀ, ਠਾਹ ਕਰਕੇ ਮੋਹਰ ਲਾਉਂਦੇ ਸੀ, ਉਹ ਬੈਲਟ ਪੇਪਰ ਦੇ ਵਿੱਚ ਪਰਚੀ ਪਾ ਦਿੰਦੇ ਸੀ, ਵੋਟ ਪੈ ਗਈ। ਵੀ ਉਹ ਸਿਸਟਮ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ। ਹੁਣ ਕਈਆਂ ਦਾ ਇਹ ਕਹਿਣਾ ਸੀ ਆ ਕਿ ਭਾਈ ਜਿਹੜੀ ਵੀਵੀਪੈਟ ਦੇ ਵਿੱਚ ਜਿਹੜੀ ਪਰਚੀ ਨਿਕਲਦੀ ਹੈ ਨਾ, ਵੀਵੀਪੈਟ ਮਸ਼ੀਨ ਈਵੀਐਮ ਮਸ਼ੀਨ ਦੇ ਨਾਲ ਅਟੈਚਡ ਹੁੰਦੀ ਹੈ ਤੇ ਉਹਦੇ ਸਾਹਮਣੇ ਅੱਜ ਕੱਲ ਉਹ ਦੇਖਿਆ ਨਾ ਸਕਰੀਨ ਜਿਹੜੀ ਵੀਵੀਪੈਟ ਦੀ, ਜਦੋਂ ਤੁਸੀਂ ਵੋਟ ਪਾਉਂਦੇ ਟੂੰ ਦੀ ਆਵਾਜ਼ ਆਉਂਦੀ ਹੈ ਤੇ ਨਾਲੇ 7 ਸੈਕਿੰਡਸ ਜਿਹੜੀ ਲਾਈਟ ਜਗਦੀ ਹੈ, ਉਹ ਵੀਵੀਪੈਟ ਮਸ਼ੀਨ ਦੇ ਵਿੱਚ ਨਜ਼ਰ ਆਉਂਦਾ, ਲਓ ਜੀ ਜਿਹੜੇ ਅਸੀਂ ਸਿੰਬਲ ਨੂੰ ਵੋਟ ਪਾਈ ਸੀ ਉਹ ਸਿੰਬਲ ਸਾਹਮਣੇ ਨਜ਼ਰ ਆਏ, ਲਓ ਜੀ ਇਸ ਸਿੰਬਲ ਨੂੰ ਵੋਟ ਪਾਈ ਸੀ, that's all. ਉਹ ਪਰਚੀ ਜਿਹੜੀ ਹੈ ਉਹ ਹੇਠਾਂ ਡਿੱਗ ਜਾਂਦੀ ਹੈ। ਹੁਣ ਕਈਆਂ ਦਾ ਕਹਿਣਾ ਸੀਗਾ ਕਿ ਭਾਈ ਪਟੀਸ਼ਨਰਸ ਦਾ ਵੀ ਇਹ ਜਿਹੜੀ ਵੀਵੀਪੈਟ ਮਸ਼ੀਨ ਹੈ ਨਾ, ਇਹ ਟਰਾਂਸਪੇਰੈਂਟ ਹੋਵੇ, ਪਰਚੀ ਥੱਲੇ ਡਿੱਗਦੀ ਨਜ਼ਰ ਆਵੇ, ਵੀ ਸਾਫ਼ ਸਾਫ਼ ਪਰਚੀ ਥੱਲੇ ਡਿੱਗਦੀ ਪਈ ਆ। ਤੇ ਕਈ ਪਟੀਸ਼ਨਰਸ ਦਾ ਇਹ ਕਹਿਣਾ ਸੀਗਾ ਕਿ ਭਾਈ ਸਿਸਟਮ ਇਦਾਂ ਕਰੋ ਕਿ ਵੀਵੀਪੈਟ ਮਸ਼ੀਨ ਚੋਂ ਜਿਹੜੀ ਪਰਚੀ ਨਿਕਲਦੀ ਹੈ ਉਹ ਆਪ ਵੋਟਰ ਕੱਢੇ ਤੇ ਉਹ ਡੱਬੇ 'ਚ ਪਾ ਦੇ। ਸੋ ਇਹੋ ਜਿਹੀਆਂ ਜਿਹੜੀਆਂ ਦਲੀਲਾਂ ਜਿਹੜੀਆਂ ਸੀ, ਆਰਗੂਮੈਂਟਸ ਜਿਹੜੇ ਉਹ ਪੇਸ਼ ਕੀਤੇ ਗਏ ਸੀ। ਇੱਕ ਪਟੀਸ਼ਨਰਸ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜੀ ਵੀਵੀਪੈਟ ਮਸ਼ੀਨ ਦੇ ਵਿੱਚ ਜਿਹੜੀ ਮਿਲਾਉਂਦੇ ਨੇ ਨਾ 100%, ਮਤਲਬ ਕਿ ਉਹਨੂੰ ਰੈਂਡਮਲੀ। ਪਹਿਲਾਂ ਹੁੰਦਾ ਕੀ ਹੈ ਕਿ ਜਦੋਂ ਆਪਾਂ ਵੋਟ ਪਾਉਂਦੇ ਆ, ਉਹ ਬਹੁਤ ਘੱਟ ਜਿਹੜੇ ਜਿੱਥੇ ਬੂਥ ਨੇ ਉੱਥੇ ਜਾ ਕੇ ਰੈਂਡਮਲੀ ਹੁੰਦਾ ਹੈ ਕਿ ਉਹ ਉਸ ਬੂਥ ਦੇ ਉੱਤੇ ਜਿੰਨੀਆਂ ਵੀਵੀਪੈਟ ਮਸ਼ੀਨਾਂ ਦੇ ਵਿੱਚ ਪਰਚੀਆਂ ਹੁੰਦੀਆਂ ਨੇ, ਉਹ ਰਿਕਨਸਾਈਲ ਕੀਤੀਆਂ ਜਾਂਦੀਆਂ, ਮਿਲਾਈਆਂ ਜਾਂਦੀਆਂ ਈਵੀਐਮ ਦੇ ਨਾਲ। ਭਾਈ ਇਹ ਇਹੀ ਹੈ, ਇਹ ਇਸ ਬੰਦੇ ਨੇ, ਮਤਲਬ ਇਹ ਇਸ ਸਿੰਬਲ ਨੂੰ ਵੋਟ ਪਾਈ ਹੈ, ਓਕੇ, ਇਹ ਇਸ ਸਿੰਬਲ ਨੂੰ ਪੂਰਾ ਰਿਕਨਸਾਈਲ ਹੁੰਦਾ, ਗਿਣਤੀ ਹੁੰਦੀ ਹੈ ਭਾਈ ਹਾਂ, ਈਵੀਐਮ ਮਸ਼ੀਨਾਂ ਦੇ ਥਰੂ ਜਿਹੜੇ ਪਰਚੀਆਂ ਜਿਹੜੀਆਂ ਨਿਕਲਦੀਆਂ ਉਹਨਾਂ ਨੂੰ ਮਿਲਾਇਆ ਜਾਂਦਾ 100%। ਪਰ ਇਹ ਸਾਰਿਆਂ 'ਚ ਨਹੀਂ ਹੁੰਦਾ, ਬਹੁਤ ਘੱਟ 'ਚ ਹੁੰਦਾ, ਰੈਂਡਮਲੀ ਹੁੰਦਾ। ਹੁਣ ਪੈਟੀਸ਼ਨਰਸ ਦਾ ਕੁਝ ਦਾ ਇਹ ਵੀ ਕਹਿਣਾ ਸੀਗਾ ਕਿ ਇਹ ਜਿਹੜੀ ਵੀਵੀਪੈਟ ਦੇ ਥਰੂ ਜਿਹੜੀ ਰਿਕਨਸਿਲੇਸ਼ਨ ਹੋਣੀ ਹੈ, ਯਾਨੀ ਕਿ ਮਿਲਾਨ ਹੋਣਾ ਹੈ, ਮਿਲਾਇਆ ਜਾਣਾ ਹੈ, ਇਹ 100% ਹੀ ਕੀਤਾ ਜਾਵੇ। ਸੋ ਇਸ ਦੇ ਨਾਲ ਹੀ ਜਿਹੜਾ ਮਤਲਬ ਇੱਕ ਹੋਰ ਮਤਲਬ ਕਿ ਸੀਗਾ ਜੀ, ਪੈਟੀਸ਼ਨਰ ਹੈਗੇ ਨੇ ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ, ਮਤਲਬ ਕਿ ਲਾਸਟ ਹੀਅਰਿੰਗ 'ਚ ਤੇ ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਹੈਗੀ ਆ ਆਪਣੇ ਇਲੈਕਸ਼ਨ ਕਮਿਸ਼ਨ ਹੈ, ਇਹਦਾ ਪੂਰੇ ਦਾ ਪੂਰਾ ਜਿਹੜਾ ਥਾਟ ਪ੍ਰੋਸੈਸ ਹੈ, ਇਹੀ ਤਬਦੀਲ ਕਰਨ ਦੀ ਲੋੜ ਹੈ। ਪਟੀਸ਼ਨਰਸ ਨੇ ਇਹ ਆਪਣਾ ਸੁਝਾਅ ਇੱਕ ਨੇ ਉੱਥੇ ਦਿੱਤਾ ਸੀਗਾ। ਪਰ ਈਵੀਐਮ ਮਤਲਬ ਕਿ ਪਹਿਲਾਂ ਤੋਂ ਕਹਿ ਰਿਹਾ, ਮੰਨ ਰਿਹਾ ਕਿ ਭਾਈ ਜਿਹੜਾ ਵੀ ਉਹਨਾਂ ਦਾ ਕੰਮ ਹੈਗਾ ਜਾਂ ਜੋ ਵੀ ਉਹਨਾਂ ਦਾ ਜੋ ਕੁਝ ਵੀ ਕਰ ਰਹੇ ਨੇ, ਜੋ ਚੱਲ ਰਿਹਾ ਉਹ ਸਹੀ ਹੈ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀਗੀਆਂ, ਹੈਨਾ? ਤੇ ਦੇਖੋ, ਐਸਸੀ Supreme Court ਨੇ ਜਿਹੜੇ ਇਲੈਕਸ਼ਨ ਕਮਿਸ਼ਨ ਹੈ, ਇਹਨੂੰ ਇੱਕ ਨੋਟਿਸ ਵੀ ਭੇਜਿਆ ਵੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਹੁਣ ਇਸ ਨੂੰ ਕੁੱਲ ਮਿਲਾ ਕੇ ਜੋ ਕੁਝ ਹੋਇਆ ਔਰ ਇਹਦੇ ਵਿੱਚ ਕੀ ਹੈ ਕਿ ਇੱਕ ਚੀਜ਼ ਤੁਹਾਨੂੰ ਮਤਲਬ ਕਿ ਕੀ ਕਿਹਾ, ਡਾਇਰੈਕਸ਼ਨਸ ਕੀ ਦਿੱਤੀਆਂ ਨੇ ਡਾਇਰੈਕਸ਼ਨ। ਹਾਲਾਂਕਿ Supreme Court ਨੇ ਇਹਦੇ ਉੱਤੇ ਜੋ ਈਵੀਐਮ ਮਸ਼ੀਨਾਂ ਨੂੰ ਲੈ ਕੇ ਪੂਰਾ ਕੌਨਫੀਡੈਂਸ ਜਿਹੜਾ ਹੈ ਉਹ ਜ਼ਾਹਰ ਕੀਤਾ ਹੈ। ਈਵੀਐਮ ਮਸ਼ੀਨਾਂ ਨੂੰ ਲੈ ਕੇ Supreme Court ਨੇ, ਦੋ ਜੱਜਾਂ ਦਾ ਬੈਂਚ ਹੈ, ਇੱਕ ਤੇ ਜਸਟਿਸ ਸੰਜੀਵ ਖੰਨਾ ਔਰ ਦੂਸਰਾ ਦੀਪੰਕਰ ਦੱਤ, ਜਿਹੜੇ ਜਸਟਿਸ ਨੇ Supreme Court ਦੇ, ਇਹਨਾਂ ਨੇ ਜੋ ਡਾਇਰੈਕਸ਼ਨ ਦਿੱਤੀਆਂ ਨੇ, ਇਸ ਬੈਂਚ ਦੇ ਉੱਤੇ ਸਾਰੀ ਸੁਣਵਾਈ ਹੋਈ ਹੈ। ਦੇਖੋ, ਗੱਲ ਪਤਾ ਕੀ ਹੈ, ਜੋ ਉਹਨਾਂ ਨੇ ਡਾਇਰੈਕਸ਼ਨ ਦਿੱਤੀਆਂ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਸੀ। ਜਦੋਂ ਵੀ ਆਪਾਂ ਵੋਟ ਪਾਉਂਦੇ ਆ ਨਾ, ਵੋਟ ਪਾਉਣ ਦੇ ਨਾਲ ਜਿਹੜਾ ਸਿੰਬਲ ਨੂੰ ਵੋਟ ਪਾਈ ਜਾਂਦੀ ਹੈ, ਉਹ ਵੋਟ ਜਿਹੜੀ ਹੈ ਨਾ, ਉਹ ਵੀਵੀਪੈਟ ਦੇ ਵਿੱਚ ਤੇ ਪਰਚੀ ਨਿਕਲਦੀ ਹੈ, ਜਦੋਂ ਨਜ਼ਰ ਆਉਂਦੀ ਹੈ, ਹੈਨਾ, ਉਹ ਸਿੰਬਲ ਨਜ਼ਰ ਆਉਂਦਾ ਵੀਵੀਪੈਟ ਦੀ ਸਕਰੀਨ ਦੇ ਉੱਤੇ। ਪਰ ਇਹਦੇ ਨਾਲ ਹੀ ਇੱਕ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਪ ਲੱਗੀ ਹੁੰਦੀ ਹੈ ਵੀਵੀਪੈਟ ਦੇ ਵਿੱਚ, ਉਸ ਨੂੰ ਕਿਹਾ ਜਾਂਦਾ 4MB flash memory ਕਿਹਾ ਜਾਂਦਾ। ਉਸ ਮੈਮਰੀ ਦੇ ਵਿੱਚ ਉਹ ਪੂਰੇ ਪੂਰਾ ਜਿਹੜਾ ਸਿੰਬਲਸ ਨੇ, ਜਿਹੜੇ ਜਿਹੜੇ ਸਿੰਬਲ ਨੂੰ ਵੋਟ ਪਾਈ ਜਾਂਦੀ ਹੈ, ਉਹ ਸਾਰੇ ਸਿੰਬਲ ਜਿਹੜੇ ਉੱਤੇ ਸਟੋਰ ਹੋ ਜਾਂਦੇ ਨੇ। ਇੰਨੀ ਵਾਰ ਇਹ ਸਿੰਬਲ ਨੂੰ ਵੋਟ ਪਈ ਹੈ, ਇੰਨੀ ਵਾਰ ਇਹ ਸਿੰਬਲ ਨੂੰ ਵੋਟ ਪਈ, ਉਹ ਕਾਊਂਟਿੰਗ ਪੂਰੀ ਦੀ ਪੂਰੀ ਉਸ 4MB ਜਿਹੜੀ ਫਲੈਸ਼ ਮੈਮਰੀ ਹੈ, ਉਹਦੇ ਸਟੋਰ ਹੋ ਜਾਂਦੀ ਹੈ।
ਔਰ ਇਹ ਜਿਹੜੀ ਚੀਜ਼ ਹੈ, ਡਾਇਰੈਕਸ਼ਨਸ, ਹੁਣ ਮੇਨ ਗੱਲ ਹੈ ਕਿ Supreme Court ਵੱਲੋਂ ਡਾਇਰੈਕਸ਼ਨਸ ਕੀ ਦਿੱਤੀਆਂ ਗਈਆਂ ਨੇ। ਹੁਣ ਡਾਇਰੈਕਸ਼ਨਸ ਇਹ ਦਿੱਤੀਆਂ ਗਈਆਂ ਨੇ ਕਿ ਜਿਹੜੀਆਂ ਵੀਵੀਪੈਟ ਦੇ ਵਿੱਚ ਇਹ ਜਿਹੜੀ ਹੈ ਚੀਜ਼ ਜਿਹੜੀ ਸਟੋਰ ਹੁੰਦੀ ਹੈ, ਹੈ ਨਾ, ਜੋ ਕੁਝ ਵੀ ਸਟੋਰ ਹੁੰਦਾ ਹੈ, ਇਹਨੂੰ ਤੇ ਜਦੋਂ ਨਤੀਜਾ ਆਉਂਦਾ ਹੈ, ਨਤੀਜੇ ਤੋਂ 45 ਦਿਨਾਂ ਤੱਕ ਇਸ ਨੂੰ ਸਟੋਰ ਕਰਕੇ ਰੱਖਿਆ ਜਾਵੇ, ਸੀਲਡ ਕਰਕੇ ਰੱਖਿਆ ਜਾਵੇ। ਇਹਨੂੰ ਕਹਿੰਦੇ ਨੇ ਜੀ ਆਪਣੇ SLU, symbol loading unit. ਇਸ ਨੂੰ ਸੀਲ ਕਰਕੇ ਰੱਖਿਆ ਜਾਵੇ, ਸਟੋਰ ਕਰਕੇ ਰੱਖਿਆ ਜਾਵੇ 45 ਦਿਨਾਂ ਤੱਕ। ਪਹਿਲੀ ਤੇ ਇਹ ਡਾਇਰੈਕਸ਼ਨ ਹੈ। ਦੂਸਰੀ ਡਾਇਰੈਕਸ਼ਨ ਕੀ ਹੈ? ਦੂਸਰੀ ਡਾਇਰੈਕਸ਼ਨ ਇਹ ਹੈ ਕਿ ਮੰਨ ਲਓ ਕਿ ਜਿਹੜਾ ਬੰਦਾ ਹਾਰ ਜਾਂਦਾ, ਮੰਨ ਲਓ ਉੱਥੇ 10 ਕੈਂਡੀਡੇਟ ਖੜੇ ਸੀ ਕਿਸੇ ਹਲਕੇ ਦੇ ਵਿੱਚੋਂ, ਕਿਸੇ ਲੋਕ ਸਭਾ ਹਲਕੇ ਚੋਂ 10 ਕੈਂਡੀਡੇਟ ਮੰਨ ਲਓ ਖੜੇ ਸੀ, ਪਹਿਲੇ ਵਾਲਾ ਜਿੱਤ ਗਿਆ। ਹੁਣ ਦੂਸਰਾ ਤੇ ਤੀਸਰਾ, ਸਿਰਫ 10, 10 ਨਹੀਂ, ਦੂਸਰਾ ਤੇ ਤੀਸਰਾ ਇਹ ਕਹਿੰਦੇ ਨੇ ਕਿ ਭਾਈ ਅਸੀਂ ਜਿਹੜੇ ਜਿਹੜੇ ਵੋਟ ਜਿਹਨੂੰ ਜਿਹਨੂੰ ਪਈ ਆ, ਜਿਹੜੇ ਜਿਹੜੇ ਸਿੰਬਲ ਨੂੰ ਪਈ ਆ, ਅਸੀਂ ਕਾਊਂਟ ਕਰਨਾ ਚਾਹੁੰਦੇ ਆ। ਉਹ ਸਾਰੇ ਨਹੀਂ, ਮੰਨ ਲਓ ਪਹਿਲਾ ਜਿੱਤ ਗਿਆ, ਬਾਕੀ 9 ਨਹੀਂ ਕਰ ਸਕਦੇ, ਸਿਰਫ ਪਹਿਲੇ ਦੋ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਰਿਕੁਐਸਟ ਕਰ ਸਕਦੇ ਨੇ ਆਪਣੇ ElectionCommission ਨੂੰ ਕਿ ਭਾਈ ਉਹ ਇਹ ਸਾਨੂੰ ਨਾ ਮਤਲਬ ਕਿ ਅਸੀਂ ਇਹ ਜਿਹੜੀ ਹੈਗੀ ਆ ਕਾਊਂਟਿੰਗ ਦੇਖਣਾ ਚਾਹੁੰਦੇ ਆ, ਇਹ ਸਭ ਚੀਜ਼ਾਂ ਜਿਹੜੀਆਂ ਵੈਰੀਫਾਈ ਕਰਨੀਆਂ ਚਾਹੁੰਦੇ ਆ। ਉਹਦੇ ਵਾਸਤੇ ਕੀ ਹੈ, ਇੱਕ ਹਫ਼ਤੇ ਦਾ ਸਮਾਂ ਹੁੰਦਾ, ਉਹ ਇਸ ਹਫ਼ਤੇ ਦੇ ਵਿੱਚ ਉਹ ਜਿਹੜਾ ਖਰਚਾ ਹੋਊਗਾ ਇਹਨਾਂ ਨੂੰ ਕਰਨਾ ਪਊਗਾ, ਉਹ ਜਿਹੜੇ ਕੈਂਡੀਡੇਟ ਜਿਹੜੇ ਦੂਜੇ ਔਰ ਤੀਸਰੇ ਰੈਂਕ ਤੇ ਆਏ ਸੀ, ਜਿਹੜੇ ਹਾਰ ਗਏ ਸੀ। ਹੁਣ ਉਹਦੇ ਵਿੱਚ ਵੀ ਕੀ ਹੈ ਕਿ ਜੇ ਮੰਨ ਲਓ ਈਵੀਐਮ ਮਸ਼ੀਨ ਦੇ ਵਿੱਚ ਕੋਈ ਗੜਬੜ ਪਾਈ ਜਾਂਦੀ ਹੈ, ਤਾਂ ਉਹ ਜਿਹੜਾ ਖਰਚਾ ਹੈਗਾ ਉਹ ਇਹਨਾਂ ਨੂੰ ਰਿਫੰਡ ਹੋ ਜਾਊਗਾ। ਠੀਕ ਹੈ, ਆ ਜਿਹੜੇ ਕੈਂਡੀਡੇਟ ਜਿਹੜੇ ਦੂਜੇ ਔਰ ਤੀਜੀ ਪੋਜੀਸ਼ਨ ਤੇ ਆਏ ਸੀ, ਅਦਰਵਾਈਜ਼ ਉਹ ਨਹੀਂ ਰਿਫੰਡ ਹੋਊਗਾ। ਸੋ ਇਹਦੇ ਵਿੱਚ ਇੱਕ ਤੇ ਇਹ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਅਗਰ ਕੋਈ ਜਿਹੜਾ ਦੂਸਰੀ ਔਰ ਤੀਸਰੀ ਪੋਜੀਸ਼ਨ ਵਾਲਾ ਬੰਦਾ ਹੈ, ਜੇ ਉਹ ਦੁਬਾਰਾ ਇਹ ਜਾਣਨਾ ਚਾਹੁੰਦਾ ਵੀ ਕਿੰਨੇ ਵੋਟਾਂ ਪਈਆਂ ਨੇ, ਕੀ ਹੈ, ਉਹ ਰੀਕਨਸਾਈਲ ਕਰਵਾ ਸਕਦਾ। ਹਫ਼ਤੇ ਦੇ ਵਿੱਚ ਵਿੱਚ ਇਹ ਚੀਜ਼ਾਂ ਕੀਤੀਆਂ ਜਾ ਸਕਦੀਆਂ ਨੇ। ਇੱਕ ਹੋਰ ਜਿਹੜੀ ਹੈਗੀ ਹੈ ਸੁਜੈਸ਼ਨ, ਜਿਹੜਾ ਸੁਝਾਅ ਹੈ Supreme Court ਨੇ ElectionCommission ਨੂੰ ਦਿੱਤਾ ਹੈ ਕਿ ਉਹਦੇ 'ਚ ਕਿਹਾ ਜਾਂਦਾ ਕਿ ਦੇਖੋ, ਜਿਸ ਤਰੀਕੇ ਦੇ ਨਾਲ ਆਪਾਂ ਬੈਂਕਾਂ 'ਚ ਦੇਖਦੇ ਹਾਂ ਕਿ ਬੈਂਕਾਂ ਦੇ ਵਿੱਚ ਕਈ ਵਾਰੀ ਨਾ ਬਹੁਤ ਜ਼ਿਆਦਾ ਨੋਟ ਆਉਂਦੇ ਨੇ। ਅੱਜ ਕੱਲ੍ਹ ਤੇ ਭਾਵੇਂ ਥੋੜ੍ਹੇ ਆਉਣ, ਬਹੁਤੇ ਆਉਣ, 10-20 ਹਜ਼ਾਰ ਰੁਪਈਆ ਵੀ ਆਵੇ ਤੇ ਉਹ ਮਸ਼ੀਨ ਲੱਗੀ ਹੁੰਦੀ ਹੈ, ਮਸ਼ੀਨ 'ਚ ਪਾਉਂਦੇ ਫਟਾਫਟ ਕਾਊਂਟਿੰਗ ਹੋ ਜਾਂਦੀ ਹੈ, ਸਾਹਮਣੇ ਡਿਸਪਲੇ ਹੋ ਜਾਂਦਾ ਹੈ, ਹਾਂ ਜੀ 100 ਦੇ 100 ਨੋਟ, ਗੱਦੀ ਜਿਹੜੀ ਹੈਗੇ ਉਹ ਪੂਰੀ ਪੂਰੀ ਹੈਗੀ ਹੈ ਜੀ, ਹੈ ਨਾ। ਔਰ ਉਹਦੇ 'ਚ ਕੀ ਹੈ ਕਿ ਕਹਿੰਦੇ ਤੁਸੀਂ ਵੀ ਇਹੋ ਜਿਹੀ ਇੱਕ ਮਸ਼ੀਨ ਬਣਾਓ ਕਿ ਜਿਹਦੇ ਨਾਲ ਜਿਹੜੀ ਉਹ ਪਰਚੀਆਂ ਨੇ ਵੀਵੀਪੈਟ ਚੋਂ ਨਿਕਲਦੀਆਂ ਨੇ, ਉਹਨਾਂ ਨੂੰ ਕਾਊਂਟ ਕੀਤਾ ਜਾਵੇ। ਪਰ ਉਹਦਾ ਤਰਕ ਜਿਹੜਾ ElectionCommission ਦਾ ਕੀ ਸੀ, ElectionCommission ਦਾ ਇਹ ਤਰਕ ਸੀ ਕਿ ਭਾਈ ਇਹ ਜਿਹੜੀਆਂ ਕੋਰਟ ਨੂੰ ਕਿਹਾ ਸੀਗਾ ਕਿ ਜੱਜ ਸਾਹਿਬ, ਇਹ ਜਿਹੜੀਆਂ ਆਪਣੇ ਪਰਚੀਆਂ ਨੇ, ਇਹ ਬਹੁਤ ਜ਼ਿਆਦਾ ਬਰੀਕ ਨੇ, ਪਤਲੀਆਂ ਨੇ, ਕਾਗਜ਼ ਪੇਪਰ ਬਹੁਤ ਪਤਲਾ, ਇਹ ਕਾਊਂਟਿੰਗ ਮਸ਼ੀਨ ਦੇ ਜ਼ਰੀਏ ਨਹੀਂ ਹੋ ਸਕਦੀ। ਖੈਰ, ਇਹ ਜਿਹੜੀ ਹੈ, ਇਹਨਾਂ ਨੇ ਆਪਣੇ ਵੱਲੋਂ ਜਿਹੜੀ ਹੈ ਤਰਕ ਦਿੱਤਾ। ਸੋ ਕੁੱਲ ਮਿਲਾ ਕੇ ਜੇ ਗੱਲ ਕਰੀਏ, ਜਿਹੜੀ ਪਟੀਸ਼ਨ ਪਾਈ ਗਈ ਸੀ, ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਤਰਕ ਸੀਗੇ ਇਹਦੇ 'ਚ ਕਿ ਸ਼ੰਕਾ ਹੈਗੀ ਹੈ ਜੀ ਈਵੀਐਮ ਮਸ਼ੀਨਾਂ ਦੇ ਉੱਤੇ, ਦੂਸਰਾ ਵੀਵੀਪੈਟ ਟਰਾਂਸਪੇਰੈਂਟ ਕੀਤੇ ਜਾਣ, ਪਰਚੀਆਂ ਆਪ ਬੰਦਾ ਕੱਢ ਕੇ ਉਹਦੇ 'ਚ ਡੱਬੇ 'ਚ ਪਾਵੇ, ਈਵੀਐਮ ਜਿਹੜੀਆਂ ਵੀਵੀਪੈਟ 'ਚ ਸਲਿੱਪਾਂ ਨਿਕਲਦੀਆਂ ਨੇ, ਹਨਾ। ਤੀਸਰਾ ਕਿ ਜਿਹੜੀ ਵੈਰੀਫਿਕੇਸ਼ਨ ਹੈਗੀ ਹੈ ਪਰਚੀਆਂ ਦੀ, ਉਹ 100% ਹਰ ਬੂਥ ਤੇ ਉੱਤੇ, ਹਰ ਮਸ਼ੀਨ ਦੇ ਉੱਤੇ ਕੀਤੀ ਜਾਵੇ। ਸੋ ਇਹ ਜਿਹੜੀਆਂ ਪਟੀਸ਼ਨ ਸੀਗੀਆਂ, ਇਹਨਾਂ ਨੂੰ Supreme Court ਵੱਲੋਂ ਖਾਰਜ ਕਰ ਦਿੱਤਾ ਗਿਆ ਔਰ ਇਹ ਜਿਹੜੀਆਂ ਡਾਇਰੈਕਸ਼ਨਸ ਆ ਦੋ, ਉਹ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਡਾਇਰੈਕਸ਼ਨਸ Supreme Court ਨੇ ElectionCommission ਨੂੰ ਦਿੱਤੀਆਂ ਨੇ।
ਜੀ ਵਰਿੰਦਰ ਜੀ, ਕਿਸਾਨਾਂ ਦੇ ਵੱਲੋਂ ਭਾਜਪਾ ਦੇ ਆਗੂਆਂ ਦਾ, ਕਿਸਾਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਹੀ ਬੜਾ ਰੋਸ ਹੈ ਭਾਜਪਾ ਦੇ ਆਗੂਆਂ ਨੂੰ ਲੈ ਕੇ, ਤੇ ਹੁਣ Punjab ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਈ ਥਾਵਾਂ ਦੇ ਉੱਤੇ ਭਾਜਪਾ ਦੇ ਆਗੂਆਂ ਦਾ ਵਿਰੋਧ ਹੁੰਦਾ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਜਿੱਥੇ ਦੀ ਮਰਜ਼ੀ ਦੀ ਗੱਲ ਕਰ ਲਈਏ, 15 ਦਿਨਾਂ ਦੇ ਅੰਦਰ ਅੰਦਰ 40 ਥਾਵਾਂ ਤੇ ਭਾਜਪਾ ਦੇ ਆਗੂਆਂ ਦਾ ਵਿਰੋਧ ਕੀਤਾ ਜਾਂਦਾ ਵਾ। ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਵਿਰੋਧ ਦਾ ਕੀ ਅਸਰ ਹੋਵੇਗਾ ਲੋਕ ਸਭਾ ਚੋਣਾਂ ਤੇ Punjab ਦੇ ਅੰਦਰ?
ਦੇਖੋ, ਬਾਕੀ ਆਪਾਂ ਜਿਹੜੀਆਂ ਪਾਰਟੀਆਂ ਦੇਖਦੇ ਹਾਂ ਨਾ, ਚਾਹੇ Congress ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਚਾਹੇ ਬਹੁਜਨ ਸਮਾਜ ਪਾਰਟੀ ਹੈ, ਚਾਹੇ ਆਪਣੇ Aam Aadmi Party ਹੈ, ਚਾਹੇ ਖੱਬੇ ਪੱਖੀ ਪਾਰਟੀਆਂ ਨੇ, ਕੋਈ ਵੀ ਪਾਰਟੀ ਹੈ, ਚਾਹੇ ਆਜ਼ਾਦ ਉਮੀਦਵਾਰ ਹੀ ਆਪਣਾ ਕੋਈ ਪ੍ਰਚਾਰ ਕਰ ਰਿਹਾ, ਬੈਠਕਾਂ ਕਰ ਰਿਹਾ, ਉਹਨਾਂ ਦਾ ਬਿਲਕੁਲ ਵੀ ਵਿਰੋਧ ਨਹੀਂ ਹੋ ਰਿਹਾ, ਨਾ ਕਿਸੇ ਆਮ ਬੰਦੇ ਵੱਲੋਂ, ਨਾ ਕਿਸਾਨਾਂ ਵੱਲੋਂ, ਨਾ ਕਿਸੇ ਹੋਰ ਵੱਲੋਂ। ਤੇ ਅਕਸਰ ਇਹ ਆਪਾਂ ਖਬਰਾਂ ਸੁਣਦੇ ਹਾਂ ਕਿ ਭਾਈ ਕਿਸਾਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਦੱਬ ਕੇ ਵਿਰੋਧ ਹੋ ਰਿਹਾ ਹੈ। ਔਰ ਜਿਸ ਢੰਗ ਨਾਲ ਤੁਸੀਂ ਵੀ ਗੱਲ ਕਹੀ ਹੈ, ਬਿਲਕੁਲ ਮੇਰੇ ਕੰਨੀ ਵੀ ਇਹੀ ਗੱਲ ਪਈ ਹੈ ਕਿ ਪਿਛਲੇ 15 ਦਿਨਾਂ 'ਚ 40 ਵਾਰ 40 ਥਾਈਂ ਵਿਰੋਧ ਹੋ ਗਿਆ। ਆ ਤੁਸੀਂ ਆਪਾਂ ਸੁਣਦੇ ਆ ਕਿ ਤਰਨਪ੍ਰੀਤ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਭਾਜਪਾ ਦੇ ਜਿਸ ਢੰਗ ਨਾਲ ਆਪਾਂ ਗੱਲ ਕਰਦੇ ਆ ਦਿਨੇਸ਼ ਸਿੰਘ ਬੱਬੂ ਗੁਰਦਾਸਪੁਰ ਤੋਂ ਨੇ, ਫਿਰ ਹੋਰ ਵੀ ਤੁਸੀਂ ਲਾ ਲਓ ਆਗੂ ਹੰਸਰਾਜ ਹੰਸ ਜੀ ਨੇ ਫਰੀਦਕੋਟ ਦੇ, ਸਭ ਤੋਂ ਵੱਧ ਜਿਹੜਾ ਵਿਰੋਧ ਹੋਇਆ ਉਹ ਹੰਸਰਾਜ ਹੰਸ ਹੋਰਾਂ ਦਾ ਹੋਇਆ। 15 ਥਾਈਂ ਇਹਨਾਂ ਦਾ ਵਿਰੋਧ ਹੋਇਆ ਹੰਸਰਾਜ ਹੰਸ ਹੋਰਾਂ ਦਾ। ਸੋ ਇਸ ਵੇਲੇ ਸਭ ਤੋਂ ਜ਼ਿਆਦਾ ਜਿਸ ਤਰੀਕੇ ਨਾਲ ਹੋਇਆ, ਨਾਰਾਜ਼ਗੀ ਜਿਹੜੀ ਹੈ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਜਤਾਈ ਜਾ ਰਹੀ ਹੈ। ਸ਼ੰਭੂ ਬਾਰਡਰ ਤੇ ਵੀ ਡਟੇ ਬੈਠੇ ਨੇ ਔਰ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਵਾਰ ਪੂਰਾ ਵਿਰੋਧ ਜਤਾ ਰਹੇ ਨੇ Punjab ਦੇ ਵਿੱਚ ਕਿਸਾਨ।
ਭਾਰਤੀ ਜਨਤਾ ਪਾਰਟੀ ਦਾ। ਔਰ ਇਹ ਜਿਸ ਢੰਗ ਨਾਲ ਇਹ ਵਿਰੋਧ ਹੋ ਰਿਹਾ ਔਰ ਵਿਰੋਧ ਵਧੂਗਾ, ਮੈਨੂੰ ਜਿੱਥੋਂ ਤੱਕ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧ ਕਿਸਾਨ ਵਧਾ ਸਕਦੇ ਨੇ, ਕਿਉਂਕਿ ਜਿਸ ਢੰਗ ਨਾਲ ਇਹ ਸਟੇਟਮੈਂਟਸ ਆ ਰਹੀਆਂ ਨੇ, ਇਹ ਆਪਣੇ ਟਿੱਪਣੀਆਂ ਕਰ ਰਹੇ ਨੇ, ਇਹ ਵਿਰੋਧ ਮੈਨੂੰ ਲੱਗਦਾ ਵਧਾਣਗੇ। ਆਪਣੇ ਭਾਰਤੀ ਜਨਤਾ ਪਾਰਟੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਇਹ ਵਿਰੋਧ ਚੱਲ ਰਿਹਾ ਹੈ, ਮੈਨੂੰ ਲੱਗਦਾ ਹੈ ਕਿ ਪ੍ਰਚਾਰ ਕਰਨਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਲੁਧਿਆਣੇ ਤੋਂ ਜਿਹੜੇ ਬਿੱਟੂ ਹੁਰੀ ਨੇ, ਬੇਸ਼ੱਕ ਲੁਧਿਆਣੇ ਤੋਂ ਖੜੇ ਨੇ, ਪੇਂਡੂ ਹਲਕੇ ਵੀ, ਕਿਉਂਕਿ ਇੱਕ ਲੋਕ ਸਭਾ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਹੁੰਦੇ ਨੇ, ਉਹ ਪੇਂਡੂ ਇਲਾਕਾ ਵੀ ਹੁੰਦਾ ਹੈ, ਸ਼ਹਿਰੀ ਇਲਾਕਾ ਵੀ ਹੁੰਦਾ ਹੈ। ਹੁਣ ਤੇ ਸ਼ਹਿਰਾਂ ਦੇ ਵਿੱਚ ਵੀ ਕਈ ਥਾਈਂ ਵਿਰੋਧ ਦੇਖਿਆ ਜਾ ਸਕਦਾ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਪ੍ਰਚਾਰ ਦੀ ਮੈਂ ਗੱਲ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਵਿਰੋਧ ਜਿਹੜਾ ਹੈ ਨਾ ਉਹ ਚੱਲ ਸਕਦਾ। ਦੇਖੋ, ਗੱਲ ਪਤਾ ਕੀ ਹੈ ਜੀ, ਵਿਰੋਧ ਤਾਂ ਜਿਹੜੀ ਸਰਕਾਰ ਹੁੰਦੀ, ਜਿਹੜੇ ਸਾਡੇ ਨੁਮਾਇੰਦੇ ਹੁੰਦੇ ਨੇ, ਇਹਨਾਂ ਨੇ ਸਾਡੀ ਗੱਲ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਉਣੀ ਹੁੰਦੀ ਹੈ। ਉਹੀ ਸਰਕਾਰ ਜਿਹੜੀ ਅਸੀਂ ਬਣਾਈ ਹੁੰਦੀ ਹੈ, ਉਹੀ ਸਰਕਾਰ ਜਿਹੜੀ ਜਿੰਨੇ ਵੀ ਐਮਪੀ ਨੇ ਉਹਨਾਂ ਨੂੰ ਮਿਲਾ ਕੇ ਬਣਾਈ ਜਾਂਦੀ ਹੈ, ਉਹੀ ਸਰਕਾਰ ਜਿਹੜੀ ਸਾਡੇ ਲਈ ਕੰਮ ਕਰਦੀ ਹੈ, ਉਹੀ ਸਰਕਾਰ ਜਿਨ੍ਹਾਂ ਦੀਆਂ ਅਸੀਂ ਤਨਖਾਹਾਂ ਭਰਦੇ ਹਾਂ, ਉਹੀ ਸਰਕਾਰ ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚ ਪੈਟਰੋਲ ਪਾਉਂਦੇ ਹਾਂ, ਜਿਨ੍ਹਾਂ ਦੇ ਟੈਲੀਫੋਨਾਂ ਦਾ ਅਸੀਂ ਬਿੱਲ ਦਿੰਦੇ ਹਾਂ, ਜਿਨ੍ਹਾਂ ਨੂੰ ਜਿੰਨੀ ਵਾਰ ਵੀ ਐਮਪੀ ਬਣਦੇ ਉਨੀ ਵਾਰ ਇਹਨਾਂ ਨੂੰ ਪੈਨਸ਼ਨਾਂ ਦਿੰਦੇ ਹਾਂ। ਇਹ ਉਹੀ ਸਰਕਾਰ ਹੈ ਜਿਹੜੇ ਸਾਡੇ ਟੈਕਸ ਦੇ ਪੈਸੇ ਤੇ ਪਲਦੀ ਹੈ, ਇਹ ਉਹੀ ਸਰਕਾਰ ਹੈ ਜਿਹੜੀ ਸਾਡੇ ਲਈ ਕੰਮ ਕਰੂਗੀ। ਪਰ ਜਦੋਂ ਸਰਕਾਰਾਂ, ਸਾਡੇ ਚੁਣੇ ਹੋਏ ਨੁਮਾਇੰਦੇ, ਸਾਡੇ ਰਿਪਰੈਜ਼ੈਂਟੇਟਿਵ ਕੰਮ ਨਾ ਕਰਨ ਸਿੱਧਾ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਬੜਾ ਦੁੱਖ ਲੱਗਦਾ ਕਿ ਯਾਰ ਕੀ ਆ। ਹੁਣ ਤਾਂ ਤੁਸੀਂ ਜਿਸ ਤਰੀਕੇ ਦੇ ਨਾਲ ਆਪਾਂ ਬਦਲਾਅ ਦੀ ਗੱਲ ਕਰਦੇ ਹਾਂ, ਅਸੀਂ ਤਬਦੀਲੀ ਦੀ ਗੱਲ ਕਰਦੇ ਹਾਂ, ਹੁਣ ਸਿੱਧਾ ਸਿੱਧਾ ਜਿਹੜੀ ਮੈਂ ਹਰ ਵਾਰ ਪ੍ਰੋਗਰਾਮਾਂ ਦੇ ਵਿੱਚ ਕੁਝ ਦਿਨਾਂ ਤੋਂ ਲਗਾਤਾਰ ਇਸ ਗੱਲ ਦੀ ਜਿਹੜੀ ਆ ਚਰਚਾ ਕਰ ਰਿਹਾ ਕਿ ਭਾਈ ਜਿੰਨੇ ਵੀ ਉਮੀਦਵਾਰ ਨੇ ਕਿਸੇ ਵੀ ਪਾਰਟੀ, ਉਹਨਾਂ ਨੂੰ ਸਿਰਫ ਆਪਣੀ ਵੋਟ ਤੱਕ, ਆਪਣੀ ਸੀਟ ਤੱਕ ਮਤਲਬ ਹੈ ਕਿ ਸਾਨੂੰ ਜੇ ਸੀਟ ਨਹੀਂ ਮਿਲੀ, ਟਿਕਟ ਨਹੀਂ ਮਿਲੀ, ਤੇ ਅਸੀਂ ਛੜੱਪਾ ਮਾਰ ਕੇ ਦੂਜੀ ਪਾਰਟੀ ਦੇ ਕੋਲ ਚੱਲੇ ਹਾਂ। ਤੇ ਪਾਰਟੀਆਂ ਵੀ ਹੁਣ ਅੱਜਕੱਲ ਬੜੀ ਸੋਚ ਵਿਚਾਰ ਕੇ ਫੈਸਲੇ ਲੈ ਰਹੀਆਂ, ਕਿਤੇ ਕੋਈ ਉਮੀਦਵਾਰ ਸਿਰ ਕੱਢਵਾਂ ਉਮੀਦਵਾਰ ਫੇਰ ਨਾ ਕਿਤੇ ਨਾਰਾਜ਼ ਹੋਵੇ। ਤੇ ਵੱਡੇ ਵੱਡੇ ਜਿਹੜੇ ਸਿਰ ਕੱਢਵੇਂ ਉਮੀਦਵਾਰ ਸੀ, ਜਿਹੜੇ ਕਹਿੰਦੇ ਸੀ ਇਹ ਪਾਰਟੀ ਨਹੀਂ, ਇਹ ਸਾਡੀ ਮਾਂ ਹੈ, ਉਹ ਮਾਂ ਦੀ ਗੋਦੀ ਚੋਂ ਛੜੱਪਾ ਮਾਰ ਕੇ ਮਾਸੀ ਦੀ ਗੋਦੀ 'ਚ ਜਾ ਕੇ ਬਹਿ ਗਏ ਨੇ। ਜਦੋਂ ਵਾਪਸ ਆਉਂਦੇ ਨੇ ਕਹਿੰਦੇ ਸਾਡੀ ਮਾਂ ਪਾਰਟੀ ਹੈ। ਇਹ ਕਿਰਦਾਰ ਸਾਡੇ ਸਿਆਸਤਦਾਨਾਂ ਦਾ ਬਣ ਗਿਆ, ਨਵੀਂ ਪਿਰਤ ਪੈ ਗਈ Punjab ਦੇ ਵਿੱਚ। ਭੁਪਿੰਦਰ ਜੀ, ਇਸ ਵੇਲੇ ਜੋ ਹਾਲਾਤ ਸਾਡੇ ਦੇਸ਼ ਦੇ ਚੱਲਦੇ ਪਏ ਨੇ, ਉੱਪਰੋਂ ਉੱਪਰ ਵੇਖਣ ਨੂੰ ਜੋ ਮਰਜ਼ੀ ਲੱਗਦੇ ਹੋਣ, ਅੰਦਰੋਂ ਕੋਈ ਵੀ ਤੰਦ ਛੇੜ ਲਓ, ਕਿਸੇ ਵੀ ਚੀਜ਼ ਨੂੰ, ਕਿਸੇ ਵੀ ਮੁੱਦੇ ਨੂੰ ਚੁੱਕ ਲਓ ਭੁਪਿੰਦਰ ਜੀ, ਜਿਹੜੇ ਆਮ ਮੁੱਦੇ ਨੇ, ਬੇਰੁਜ਼ਗਾਰੀ ਮੁੱਦਾ, ਇਹ ਤੇ ਆਮ ਸਾਰਿਆਂ ਦੇ ਸਾਹਮਣੇ ਹੀ ਨੇ, ਪਰ ਸਾਡੇ ਦੇਸ਼ ਦੇ ਵਿੱਚ ਕਿਸ ਤਰ੍ਹਾਂ ਹੇਰਾਫੇਰੀ, ਠੱਗੀ ਔਰ ਕਿਸ ਢੰਗ ਨਾਲ ਮਾੜੇ ਕੰਮ ਹੁੰਦੇ ਨੇ, ਮੈਂ ਤੇ ਅੱਜ ਦੀ ਇੱਕ ਪ੍ਰੋਗਰਾਮ ਦੇਖ ਕੇ ਬੜਾ ਹੈਰਾਨ ਆਇਆ। ਇੱਕ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਮੈਂ ਦੇਖ ਰਿਹਾ ਸੀਗਾ ਕਿ ਉਹਦੇ ਵਿੱਚ ਦੱਸਿਆ ਸੀਗਾ ਕਿ ਇੱਕ ਨੌਜਵਾਨ ਨਾਲ ਆ ਹੋਟਲਾਂ ਦੇ ਵਿੱਚ ਕੀ ਸਕੈਮ ਚੱਲਦੇ ਪਏ ਨੇ, ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਇੱਕ ਨੌਜਵਾਨ ਦਿੱਲੀ ਪਹਾੜਗੰਜ ਏਰੀਏ 'ਚ ਜਾਂਦਾ ਹੈ। ਉਹ ਸੀ ਕਿਤੇ ਬਿਜ਼ਨਸ ਮੀਟਿੰਗ ਸੀ ਕਿਤੇ। ਉਹ ਬਿਜ਼ਨਸ ਮੀਟਿੰਗ ਚੰਦ ਘੰਟਿਆਂ ਦੀ ਸੀ। ਉਹ ਕਹਿੰਦਾ ਕਿ ਭਾਈ, ਮੈਂ ਚਲੋ ਆਪਣਾ ਸਮਾਨ ਜਿਹੜਾ ਰੱਖਿਆ, ਇਹ ਕਿਤੇ ਨਾ ਕਿਤੇ ਮੈਂ ਹੋਟਲ 'ਚ ਰੱਖ ਦਿੰਨਾ ਤੇ ਉੱਥੋਂ ਮੂੰਹ ਹੱਥ ਧੋ ਕੇ ਤੇ ਆਪਣੀ ਬਿਜ਼ਨਸ ਮੀਟਿੰਗ ਅਟੈਂਡ ਕਰਕੇ ਵਾਪਸ ਸਮਾਨ ਚੁੱਕ ਲਾਂਗਾ, 2-4 ਘੰਟੇ ਲੱਗਣੇ ਆ। ਉਹ ਪਹਾੜਗੰਜ ਦੇ ਏਰੀਏ 'ਚ ਹੋਟਲ ਬੁੱਕ ਕਰਦਾ, ਉੱਥੇ ਰੁਕਦਾ, ਆਪਣਾ ਸਮਾਨ ਰੱਖਦਾ, ਮੂੰਹ ਹੱਥ ਧੋਂਦਾ ਤੇ ਆਪਣੀ ਮੀਟਿੰਗ 'ਚ ਚਲਾ ਜਾਂਦਾ। ਵਾਪਸ ਆ ਕੇ 2-4 ਘੰਟਿਆਂ ਬਾਅਦ ਸਮਾਨ ਚੁੱਕਣ ਲੱਗਦਾ, ਦਰਵਾਜ਼ਾ ਖੋਲਦਾ, ਕਮਰੇ 'ਚ ਜਾਂਦਾ, ਇੰਨੀ ਦੇਰ ਨੂੰ ਆਇਆ ਤੇ ਚੰਗੇ ਬਾਊਂਸਰ ਟਾਈਪ ਦੇ ਬੰਦੇ ਤਿੰਨ ਚਾਰ ਆਉਂਦੇ ਨੇ ਤੇ ਨਾਲ ਉਹਨਾਂ ਦੇ ਇੱਕ ਸੁਨੱਖੀ ਜਿਹੀ ਕੁੜੀ ਹੁੰਦੀ ਹੈ। ਫਟਾਫਟ ਉਸ ਮੁੰਡੇ ਨੂੰ ਆਉਂਦੇ ਹੀ ਕਮਰੇ 'ਚ ਬੰਦ ਕਰ ਲੈਂਦੇ ਤੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਉਸ ਨੌਜਵਾਨ ਨੂੰ ਔਰ ਨੌਜਵਾਨ ਘਬਰਾ ਜਾਂਦਾ। ਨੌਜਵਾਨ ਫਟਾਫਟ ਉਹਨੂੰ ਧਮਕੀਆਂ ਦੇ ਕੇ ਕੁੜੀ ਨੂੰ, ਜਿਹੜੀ ਉਹਨਾਂ ਨਾਲ ਉਹਨਾਂ ਦੀ ਸਾਥਣ ਕੁੜੀ ਹੁੰਦੀ ਹੈ, ਉਹਨੂੰ ਕਹਿੰਦੇ ਨੇ ਫਟਾਫਟ ਕੱਪੜੇ ਲਾਹੋ। ਪੂਰੀ ਅਸ਼ਲੀਲ ਹੋ ਜਾਂਦੀ, ਨੰਗੀ ਹੋ ਜਾਂਦੀ ਹੈ ਕੁੜੀ, ਲੜਕੀ, ਔਰ ਉਹਦੇ ਕੱਪੜੇ ਉਤਾਰ ਦਿੰਦੇ ਨੇ। ਫਿਰ ਉਹਦੇ ਚਪੇੜਾਂ ਮਾਰ ਮਾਰ ਕੇ ਕੁੜੀ ਨਾਲ ਉਹਦੇ ਵੀ ਕੱਪੜੇ ਲੁਹਾ ਕੇ ਉਹਦੇ ਨਾਲ ਫੋਟੋ ਖਿਚਾਉਂਦੇ ਨੇ। ਫੋਟੋ ਖਿਚਾਉਂਦੇ ਨੇ ਤੇ ਉਸ ਕੁੜੀ ਨੂੰ ਕਹਿੰਦੇ ਨੇ ਵੀ 15,000 ਰੁਪਏ ਕੱਢ। ਉਹ ਮੁੰਡਾ ਨੌਜਵਾਨ 15,000 ਰੁਪਏ ਦੇ ਕੇ ਬੜੀ ਮੁਸ਼ਕਲ ਜਾਨ ਛਡਾਉਂਦਾ ਹੈ। ਪਤਾ ਕਿੱਦਾਂ ਲੱਗਾ? ਉਹ ਮੁੰਡਾ ਕੰਪਲੇਂਟ ਨਹੀਂ ਕਰਦਾ। ਇੱਕ ਬੀਬੀ ਹੈਗੀ ਹੈ ਦੀਪਿਕਾ ਨਾਰਾਇਣ, ਉਹਦਾ ਪੂਰਾ ਨਾਂ ਹੈਗਾ ਦੀਪਿਕਾ ਨਾਰਾਇਣ ਭਾਰਦਵਾਜ, ਇੱਕ ਪੋਡਕਾਸਟਰ ਹੈ, ਮੈਨਸ ਰਾਈਟਸ ਦੇ ਉੱਤੇ ਕੰਮ ਕਰਦੀ ਹੈ ਇਹ। ਇਹ ਬੀਬੀ ਨੇ ਜਦੋਂ ਸੋਸ਼ਲ ਮੀਡੀਆ ਤੇ ਸਾਰੀ ਕਹਾਣੀ ਲਾਈ ਤੇ ਫਿਰ ਵੇਖਦੇ ਵੇਖਦੇ ਬਾਕੀ ਲੋਕਾਂ ਨੇ ਵੀ ਆਪਣੇ ਜਿਹੜੇ ਸੀਗੇ ਇਹੋ ਜਿਹੇ ਕਿੱਸੇ ਸੁਣਾਉਣੇ ਸ਼ੁਰੂ ਕਰਤੇ। ਕੋਈ ਕਹਿੰਦਾ ਪਹਾੜਗੰਜ ਏਰੀਏ ਨਾਲ ਵਿੱਚ ਮੇਰੇ ਨਾਲ ਵੀ ਇਦਾਂ ਹੋਇਆ, ਦੂਜਾ ਕਹਿੰਦਾ ਮੇਰੇ ਨਾਲ ਵੀ ਹੋਇਆ। ਉਹ ਪਹਾੜਗੰਜ ਏਰੀਆ ਹੋਟਲਾਂ ਦਾ ਸਕੈਮ ਬਣਿਆ ਪਿਆ। ਸੋ ਉੱਥੇ ਜਿਸ ਢੰਗ ਨਾਲ ਲੁੱਟ ਖਸੁੱਟ ਹੁੰਦੀ ਹੈ, ਪਤਾ ਇਹ ਵੀ ਲੱਗਾ ਹੋਟਲ ਵਾਲੇ ਤੇ ਮਿਲੇ ਮਿਲੇ ਨੇ, ਪੁਲਿਸ ਵਾਲੇ ਵੀ ਨਾਲ ਮਿਲੇ ਨੇ, ਇੱਥੋਂ ਤੱਕ ਕਿ ਕਈ ਵਕੀਲ ਵੀ ਨਾਲ ਮਿਲੇ ਨੇ। ਉਹ ਵੀ ਪ੍ਰਭਾਵ ਪਾ ਕੇ ਉਹ ਸਭ ਚੀਜ਼ਾਂ ਜਿਹੜੀਆਂ ਹੈ ਡਰਾ ਧਮਕਾ ਕੇ ਇਹੋ ਜਿਹੇ ਸਕੈਮ, ਇਹੋ ਜਿਹੇ ਨੈਕਸਸ ਜਿਹੜੇ ਚੱਲਦੇ ਪਏ ਨੇ। ਉੱਥੇ ਜੇ ਬੰਦਾ ਕੋਈ ਰੋਟੀ ਖਾਂਦਾ, ਰੋਟੀ ਮੰਨ ਲਓ 100 ਰੁਪਏ ਦੀ ਹੈ, ਬਿੱਲ ਉਹਦਾ ਬਣਾਤਾ ਜਾਂਦਾ 4-500 ਰੁਪਏ ਦਾ। ਜੇ ਨਹੀਂ ਤੇ ਬੰਦਾ ਦੂਰੋਂ ਆਇਆ ਹੁੰਦਾ, ਕਹਿੰਦਾ ਯਾਰ ਲੜਾਈ ਝਗੜੇ 'ਚ ਕੀ ਪੈਣਾ, ਦਿਓ ਤੇ ਫਟਾਫਟ ਖਤਮ ਕਰੋ ਕੰਮ। ਸੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ, ਕੀ ਉਸ ਏਰੀਏ ਦੇ ਐਮਐਲਏ ਨੂੰ ਨਹੀਂ ਪਤਾ? ਕੀ ਉਸ ਏਰੀਏ ਦੇ ਪੁਲਿਸ ਨੂੰ ਨਹੀਂ ਪਤਾ? ਸਭ ਨੂੰ ਪਤਾ ਹੈ। ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਵੇਲੇ ਸਾਡੇ ਰਿਪਰੈਜ਼ੈਂਟੇਟਿਵ, ਸਾਡੀ ਪੁਲਿਸ, ਸਾਡੇ ਸਾਰੇ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਇਹ ਆਪਣੇ ਕਰੈਕਟਰ ਤੋਂ, ਆਪਣੇ ਕਿਰਦਾਰ ਤੋਂ ਹੇਠਾਂ ਡਿੱਗ ਗਏ ਨੇ। ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ ਇਸ ਦੇਸ਼ ਦੇ ਵਿੱਚ, ਥੋੜ੍ਹੀਆਂ ਸਮੱਸਿਆ ਨਹੀਂ। ਬਸ ਜਿਹੜੀ ਚੀਜ਼ ਨਾ ਚੱਕੋ, ਜਿਹੜੀ ਚੀਜ਼ ਢੱਕੀ ਹੋਈ ਹੈ ਉਹ ਢੱਕੀ ਰਹਿਣ ਦਿਓ। ਜਦੋਂ ਉੱਠ ਚੱਕਿਆ ਜਾਂਦਾ ਨਾ ਉਹ ਤੋਂ ਪਰਦਾ ਤੇ ਪਤਾ ਲੱਗਦਾ, ਮੱਥੇ ਤੇ ਬੰਦਾ ਹੱਥ ਮਾਰਦਾ, ਓ ਹੋ, ਸਾਡੇ ਦੇਸ਼ ਤੇ ਇਹ ਵਿੱਚ ਇਹ ਕੁਝ ਹੋ ਰਿਹਾ। ਸੋ ਸਭ ਕੁਝ ਪਤਾ ਹੁੰਦਾ ਹੈ ਵਿਧਾਇਕਾਂ ਨੂੰ ਵੀ ਤੇ ਐਮਐਲਏ ਨੂੰ ਵੀ ਤੇ ਪੁਲਿਸ ਨੂੰ ਵੀ, ਸਭ ਕੁਝ ਪਤਾ, ਹਰ ਬੰਦੇ ਨੂੰ ਪਤਾ ਹੁੰਦਾ, ਪਰ ਉਹ ਜਿਹੜੀ ਚੀਜ਼ ਢੱਕੀ ਹੋਈ ਹੈ ਨਾ, ਉਹ ਢੱਕੀ ਹੋਈ ਰਹਿੰਦੀ ਹੈ। ਜਦੋਂ ਉਹਦੇ 'ਚ ਕੱਪੜਾ ਚੱਕੋ ਤੇ ਫਿਰ ਪਤਾ ਲੱਗਦਾ ਵੀ ਅਸਲੀਅਤ ਤੇ ਇਹ ਸੀ।
ਜੀ ਜੀ ਵਿਰੇਂਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।